ਸੋ ਜਿਵੇਂ ਕਿ ਆਪਾਂ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਇਤਿਹਾਸ ਸਰਵਣ ਕੀਤਾ ਹੈ ਸਾਧ ਸੰਗਤ ਜੀਓ। ਗੁਰੂ ਅਰਜਨ ਦੇਵ ਮਹਾਰਾਜ ਜੀ ਸਿੱਖ ਧਰਮ ਦੇ ਵਿੱਚ ਪਹਿਲੇ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਸੋ ਮਹਾਰਾਜ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ, ਤੱਤੀ ਤਵੀ ਤੇ ਮਹਾਰਾਜ ਜੀ ਨੂੰ ਬਿਠਾਇਆ ਗਿਆ ਤੇ ਗਰਮ ਰੇਤ ਉਹਨਾਂ ਦੇ ਸੀਸ ਵਿੱਚ ਪਾਈ ਗਈ। ਤੇ ਫਿਰ ਮਹਾਰਾਜ ਜੀ ਜਦੋਂ ਰਾਵੀ ਦਰਿਆ ਤੇ ਇਸ਼ਨਾਨ ਕਰਨ ਗਏ ਨੇ ਤੇ ਉੱਥੇ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਇਸ ਤਰ੍ਹਾਂ ਮਹਾਰਾਜ ਜੀ ਦੀ ਸ਼ਹੀਦੀ ਹੋਈ ਸਾਧ ਸੰਗਤ ਜੀਓ। ਔਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਜਦੋਂ ਪੰਡਿਤ ਕਿਰਪਾ ਰਾਮ ਮਹਾਰਾਜ ਕੋਲੇ ਫਰਿਆਦੀ ਬਣ ਕੇ ਆਇਆ ਕਿ ਮਹਾਰਾਜ, ਸਾਡੇ ਧਰਮ ਦਾ ਨੁਕਸਾਨ ਹੋ ਰਿਹਾ ਹੈ, ਔਰੰਗਜ਼ੇਬ ਸਾਨੂੰ ਜ਼ਬਰਦਸਤੀ ਇਸਲਾਮ ਦੇ ਵਿੱਚ ਲਿਆ ਰਿਹਾ ਹੈ, ਸਾਡੀ ਸਹਾਇਤਾ ਕਰੋ। ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ, ਮਹਾਰਾਜ ਆਪ ਇਹਨਾਂ ਦੀ ਮਦਦ ਕਰੋ। ਮਹਾਰਾਜ ਨੇ ਕਿਹਾ ਕਿ ਹੁਣ ਕਿਸੇ ਮਹਾਂਪੁਰਖ ਦੀ ਸ਼ਹੀਦੀ ਦੀ ਲੋੜ ਹੈ। ਤਾਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ 9 ਸਾਲ ਦੇ ਸਨ, ਉਹਨਾਂ ਨੇ ਕਿਹਾ ਕਿ ਪਿਤਾ ਜੀ, ਆਪ ਤੋਂ ਵੱਡਾ ਮਹਾਂਪੁਰਖ ਕੌਣ ਹੈ? ਤੋ ਆਪ ਇਹਨਾਂ ਪੰਡਤਾਂ ਦੀ ਸਹਾਇਤਾ ਕਰੋ, ਇਹਨਾਂ ਦੇ ਧਰਮ ਦੀ ਰੱਖਿਆ ਕਰੋ, ਇਹਨਾਂ ਦੇ ਬੱਚਿਆਂ ਦੀ ਰੱਖਿਆ ਕਰੋ। ਸੋ ਸਾਧ ਸੰਗਤ ਜੀਓ, ਇਸ ਤਰ੍ਹਾਂ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਧੜ ਨਾਲੋਂ ਅਲੱਗ ਕਰਕੇ ਜਲਾਦਾਂ ਨੇ ਸ਼ਹੀਦ ਕਰ ਦਿੱਤਾ। ਤੇ ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਸ਼ਹੀਦ ਹੋਏ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਔਰ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਗਈ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਇਸ ਤਰ੍ਹਾਂ ਇਹਨਾਂ ਤਿੰਨ ਸਿੱਖਾਂ ਦੀ ਮਹਾਰਾਜ ਜੀ ਦੇ ਨਾਲ ਹੀ ਸ਼ਹੀਦੀ ਹੋਈ ਸਾਧ ਸੰਗਤ ਜੀ। ਤੋਂ ਉਸ ਤੋਂ ਅੱਗੇ ਚਮਕੌਰ ਦੀ ਜਦੋਂ ਜੰਗ ਹੋਈ ਹੈ ਤਾਂ ਉੱਥੇ ਜਿੱਥੇ ਅਨੇਕਾਂ ਸਿੰਘ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹ ਵੀ ਵੈਰੀ ਦੇ ਨਾਲ ਲੜਦੇ ਹੋਏ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਔਰ ਉੱਥੇ ਅਨੇਕਾਂ ਹੋਰ, ਜਿਵੇਂ ਕਿ 40 ਸਿੰਘ ਸਨ ਮਹਾਰਾਜ ਜੀ ਦੇ ਨਾਲ, ਉਹਨਾਂ ਦੇ ਵਿੱਚੋਂ ਸਿਰਫ ਤਿੰਨ ਸਿੰਘ ਬਚੇ ਸਨ। ਔਰ ਸੱਚੇ ਪਾਤਸ਼ਾਹ ਜੀ ਉੱਥੋਂ ਤਾੜੀ ਮਾਰ ਕੇ ਜਦੋਂ ਮਾਛੀਵਾੜੇ ਦੇ ਜੰਗਲਾਂ ਨੂੰ ਆ ਗਏ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜਿਸ ਵਿੱਚ ਹਿੰਮਤ ਹੈ ਸੋ ਉਹ ਰੋਕ ਲਵੇ। ਤਾਂ ਇਸ ਤਰ੍ਹਾਂ ਸਾਧ ਸੰਗਤ ਜੀਓ, ਵੱਡੇ ਸਾਹਿਬਜ਼ਾਦਿਆਂ ਦੀ ਉੱਥੇ ਸ਼ਹੀਦੀ ਹੋਈ ਆ ਔਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਵਜ਼ੀਰ ਖਾਂ ਨੇ ਕਾਜੀ ਤੋਂ ਫਤਵਾ ਲਵਾ ਕੇ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕੀਤਾ। ਜਦੋਂ ਬਾਬਾ ਜੀ ਹੋਣੀ ਬੇਹੋਸ਼ ਹੋ ਗਏ। ਤਾਂ ਬੇਹੋਸ਼ ਹੋ ਕੇ ਉਹ ਗਿਰ ਗਏ, ਨੀਹਾਂ ਦੇ ਵਿੱਚੋਂ ਨੀਹਾਂ ਫਟ ਗਈਆਂ, ਗਿਰ ਗਈਆਂ। ਤਾਂ ਫਿਰ ਉਹਨਾਂ ਨੂੰ ਪੁੱਛਿਆ ਗਿਆ, ਤੁਹਾਨੂੰ ਇਸਲਾਮ ਕਬੂਲ ਹੈ? ਤਾਂ ਉਹਨਾਂ ਨੇ ਆਪਣਾ ਸਿਰ ਨਾਂਹ ਵਿੱਚ ਹਿਲਾ ਦਿੱਤਾ। ਤਾਂ ਫਿਰ ਸਾਧ ਸੰਗਤ ਜੀਓ, ਉਹਨਾਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ ਗਈਆਂ। ਇਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਤੇ ਫਿਰ ਭਾਈ ਮਨੀ ਸਿੰਘ ਜੀ, ਇਹ ਆਪਾਂ ਜਿਹੜੇ ਚੋਣਵੇਂ ਸ਼ਹੀਦ ਨੇ ਉਹਨਾਂ ਦੀ ਗੱਲ ਕਰਦੇ ਹਾਂ, ਨਹੀਂ ਤਾਂ ਅਨੇਕਾਂ ਸਿੰਘ ਸ਼ਹੀਦ ਹੋਏ ਨੇ ਜਿਨ੍ਹਾਂ ਦਾ ਆਪਾਂ ਨੂੰ ਇਤਿਹਾਸ ਦੇ ਵਿੱਚ ਨਾਂ ਹੀ ਨਹੀਂ ਪਤਾ, ਕਿਸੇ ਨੇ ਉਹਨਾਂ ਦਾ ਨਾਂ ਹੀ ਨਹੀਂ ਦਰਜ ਕੀਤਾ। ਅਨੇਕਾਂ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਬੱਚੇ ਸ਼ਹੀਦ ਹੋਏ ਨੇ। ਸਾਧ ਸੰਗਤ ਜੀਓ, ਤਾਂ ਹੀ ਆਪਾਂ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰ ਨਾਲ ਚਿਰਾਏ ਗਏ, ਤੋਪਾਂ ਨਾਲ ਉਡਾਏ ਗਏ, ਸਿੱਖੀ ਸਦਕ ਨਹੀਂ ਹਾਰਿਆ। ਤਿੰਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਇਸ ਤਰ੍ਹਾਂ ਭਾਈ ਮਨੀ ਸਿੰਘ ਜੀ, ਉਹਨਾਂ ਦੇ ਬੰਦ ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੰਦ ਬੰਦ ਭਾਵ ਜਿਵੇਂ ਆਪਣੇ ਸਰੀਰ ਦਾ ਛੋਟਾ ਛੋਟਾ ਟੋਟਾ ਕਰ ਦਈਏ, ਜਿਵੇਂ ਕਿ ਆਹ ਪੋਟਾ ਹੁੰਦਾ ਉਂਗਲੀਆਂ ਦਾ, ਇਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋ ਅੱਗੇ ਬੱਚਿਓ ਭਾਈ ਤਾਰੂ ਸਿੰਘ ਜੀ ਹੋਏ ਨੇ। ਉਹਨਾਂ ਨੂੰ ਜਦੋਂ ਪਕੜਿਆ ਗਿਆ ਤਾਂ ਉਹਨਾਂ ਨੂੰ ਕਿਹਾ ਗਿਆ ਤੁਹਾਡੇ ਕੇਸ ਕਤਲ ਕਰਨੇ ਨੇ, ਆਪਣੇ ਕੇਸ ਕਤਲ ਕਰਾਓ। ਤਾਂ ਭਾਈ ਸਾਹਿਬ ਜੀ ਨੇ ਕਿਹਾ ਵੀ ਮੈਂ ਆਪਣੇ ਗੁਰੂ ਦੀ ਮੋਹਰ ਹੈ ਕੇਸ, ਮੈਂ ਇਹਨਾਂ ਨੂੰ ਨਹੀਂ ਕਤਲ ਕਰਾਉਣਾ। ਤਾਂ ਜਲਾਦਾਂ ਨੇ ਕੀ ਕੀਤਾ, ਰੰਬੀ ਦੇ ਨਾਲ ਉਹਨਾਂ ਦਾ ਖੋਪੜ ਲਾਹ ਦਿੱਤਾ ਆਹ ਉੱਪਰੋਂ। ਪਰੰਤੂ ਉਹਨਾਂ ਨੇ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ, ਆਪਣੇ ਕੇਸ ਕਤਲ ਨਹੀਂ ਕਰਾਏ। ਐਡੇ ਵੱਡੇ ਮਹਾਨ ਸ਼ਹੀਦ ਹੋਏ ਨੇ ਸਿੱਖ ਕੌਮ ਦੇ ਵਿੱਚ, ਸਿੱਖ ਪੰਥ ਦੇ ਵਿੱਚ। ਔਰ ਅੱਗੇ ਭਾਈ ਸੁਬੇਗ ਸਿੰਘ ਜੀ, ਸ਼ਹਬਾਜ਼ ਸਿੰਘ ਜੀ, ਇਹ ਦੋਏ ਪਿਓ ਪੁੱਤ ਸਨ। ਇਹਨਾਂ ਦੋਨਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਸਾਧ ਸੰਗਤ ਜੀਓ, ਚਰਖੜੀ ਹੁਣ ਕੀ ਹੁੰਦੀ ਹੈ, ਆਪ ਨੇ ਤਸਵੀਰਾਂ ਦੇ ਵਿੱਚ ਦੇਖੀ ਆ, ਜਿਵੇਂ ਆਪਣੇ ਗੁਰੂ ਘਰਾਂ ਦੇ ਵਿੱਚ ਲੱਗੀ ਹੁੰਦੀ ਆ ਕਈ ਵਾਰ, ਵੀ ਉਹਨੂੰ ਤਿੱਖੇ ਤਿੱਖੇ ਦੰਦੇ ਹੁੰਦੇ ਨੇ ਦੋਏ ਪਾਸਾਂ ਤੇ, ਉਹਨਾਂ ਨੂੰ ਬੰਨ੍ਹ ਕੇ ਸਿੰਘਾਂ ਨੂੰ ਤੇ ਗੇੜਾ ਦਿੱਤਾ ਗਿਆ ਤੇ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅੱਗੇ ਬਾਬਾ ਦੀਪ ਸਿੰਘ ਹੋਏ ਨੇ। ਬਾਬਾ ਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੀ ਮਰਿਆਦਾ ਕਾਇਮ ਕਰਨ ਦੇ ਲਈ, ਉੱਥੇ ਬੇਅਦਬੀ ਰੋਕਣ ਦੇ ਲਈ ਬਾਬਾ ਜੀ ਨੇ ਆਪਣਾ ਸੀਸ ਦਿੱਤਾ। ਜਦੋਂ ਬਾਬਾ ਜੀ ਦਾ ਧੜ ਸੀਸ ਨਾਲੋਂ ਅਲੱਗ ਹੋ ਗਿਆ ਤਾਂ ਬਾਬਾ ਜੀ ਨੇ ਆਪਣਾ ਸੀਸ ਆਪਣੇ ਹੱਥ 'ਤੇ ਰੱਖਿਆ ਔਰ ਆਪਣੇ ਖੰਡੇ ਦੇ ਨਾਲ ਲੜਦੇ ਹੋਏ ਸ੍ਰੀ ਦਰਬਾਰ ਸਾਹਿਬ ਪਹੁੰਚੇ। ਗੁਰੂ ਰਾਮਦਾਸ ਦੇ ਸਥਾਨ 'ਤੇ ਜਾ ਕੇ ਮਹਾਰਾਜ ਬਾਬਾ ਜੀ ਨੇ ਆਪਣਾ ਸੀਸ ਭੇਟ ਕੀਤਾ। ਅੱਗੇ ਬਾਬਾ ਬੰਦਾ ਸਿੰਘ ਬਹਾਦਰ ਹੋਏ ਨੇ, ਜਿਨ੍ਹਾਂ ਦਾ ਕਿ 1716 ਦੇ ਵਿੱਚ ਸ਼ਹੀਦੀ ਹੋਈ ਹੈ। ਜਦੋਂ ਗੁਰਦਾਸ ਨੰਗਲ ਦੀ ਜੰਗ ਹੋਈ ਹੈ, ਉੱਥੇ ਬਾਬਾ ਜੀ ਨੂੰ ਪਕੜ ਲਿਆ ਗਿਆ ਤਾਂ ਫਿਰ ਉਹਨਾਂ ਦੇ ਨਾਲ 740 ਦੇ ਕਰੀਬ ਸਿੰਘ ਸਨ। ਬਾਬਾ ਜੀ ਨੂੰ ਵੀ ਕਿਹਾ ਗਿਆ ਤੁਸੀਂ ਇਸਲਾਮ ਕਬੂਲ ਕਰ ਲਓ, ਬੜੇ ਡਰਾਵੇ ਦਿੱਤੇ ਗਏ। ਤਾਂ ਸਾਧ ਸੰਗਤ ਜੀਓ, ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪਹਿਲਾਂ, ਸ਼ਹੀਦ ਹੋਣ ਤੋਂ ਪਹਿਲਾਂ ਹਰੇਕ ਦਿਨ 100 ਸਿੰਘ ਨੂੰ ਸ਼ਹੀਦ ਕੀਤਾ ਜਾਂਦਾ। ਇਸ ਤਰ੍ਹਾਂ ਹਫ਼ਤੇ ਦੇ ਵਿੱਚ 740 ਸਿੰਘ ਸ਼ਹੀਦ ਕਰ ਦਿੱਤੇ ਗਏ। ਅਖੀਰਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜੰਬੂਰਾਂ ਦੇ ਨਾਲ ਉਹਨਾਂ ਦਾ ਮਾਸ ਨੋਚਿਆ ਗਿਆ ਤੇ ਗਰਮ ਸਲਾਖਾਂ ਕਰਕੇ ਉਹਨਾਂ ਦੇ ਅੱਖਾਂ ਦੇ ਵਿੱਚ ਦਿੱਤੀਆਂ ਗਈਆਂ। ਉਹਨਾਂ ਦਾ 4 ਸਾਲ ਦਾ ਬੱਚਾ ਸੀ ਬਾਬਾ ਭਾਈ ਅਜੇ ਸਿੰਘ, ਉਹਦਾ ਕਾਲਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀਓ, ਦੇਖੋ ਸਿੱਖ ਧਰਮ ਦੇ ਵਿੱਚ ਕਿੰਨੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਆਪਣਾ ਧਰਮ ਨਹੀਂ ਹਾਰਿਆ, ਆਪਣੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਔਰ ਛੋਟਾ ਘੱਲੂਘਾਰਾ ਹੋਇਆ ਕਾਹਨੂੰਵਾਨ ਵਿਖੇ, ਗੁਰਦਾਸਪੁਰ ਜ਼ਿਲ੍ਹਾ ਦਾ, ਉੱਥੇ 7000 ਦੇ ਕਰੀਬ ਸਿੰਘ ਸ਼ਹੀਦ ਹੋਏ ਨੇ, ਸਿੰਘਣੀਆਂ ਸ਼ਹੀਦ ਹੋਏ ਨੇ, ਬੱਚੇ ਸ਼ਹੀਦ ਹੋਏ ਨੇ। ਫਿਰ ਵੱਡਾ ਘੱਲੂਘਾਰਾ ਕੁੱਪਰ ਹੀੜੇ ਵਿਖੇ, ਉੱਥੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਲੜਦੇ ਹੋਏ 30 ਤੋਂ 35 ਹਜ਼ਾਰ ਦੇ ਕਰੀਬ ਸਿੰਘ, ਸਿੰਘਣੀਆਂ, ਬੱਚੇ, ਬਜ਼ੁਰਗ ਉਹ ਸਿੰਘ ਸ਼ਹੀਦ ਹੋਏ ਨੇ। ਸੋ ਅੱਗੇ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਜਿਹਦੇ ਵਿੱਚ ਭਾਈ ਲਛਮਣ ਸਿੰਘ ਜੀ ਦੇ ਸਾਥੀਆਂ ਨੂੰ ਜਦੋਂ ਪਤਾ ਲੱਗਿਆ ਸੀ ਕਿ ਨਰੈਣੂ ਨਾਂ ਦਾ ਮਹੰਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਦੀ ਬੇਅਦਬੀ ਕਰਦਾ, ਤਾਂ ਉੱਥੇ ਉਹ ਮਰਿਆਦਾ ਕਾਇਮ ਕਰਨ ਦੇ ਲਈ ਜਥੇ ਦੇ ਰੂਪ ਵਿੱਚ ਗਏ, ਜਿੱਥੇ ਕਿ ਨਰੈਣੂ ਮਹੰਤ ਨੇ ਆਪਣੇ ਗੁੰਡਿਆਂ ਦੇ ਨਾਲ ਉਸ ਵੇਲੇ ਦੀ ਅੰਗਰੇਜ਼ੀ ਸਰਕਾਰ ਦੀ ਸਹਿ ਉੱਤੇ ਉਹਨਾਂ ਨਿਹੱਥੇ ਸਿੰਘਾਂ ਉੱਤੇ ਜ਼ੁਲਮ ਕੀਤਾ ਤੇ ਉਹਨਾਂ ਨੂੰ ਜੰਡ ਦੇ ਦਰਖਤ ਦੇ ਨਾਲ ਬੰਨ੍ਹ ਕੇ ਸਾੜਿਆ ਤੇ ਉਹਨਾਂ ਨੂੰ ਉੱਥੇ ਸ਼ਹੀਦ ਕੀਤਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀਓ, ਗੁਰੂ ਕਾ ਬਾਗ ਦਾ ਮੋਰਚਾ ਹੋਇਆ, ਉੱਥੇ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਤੇ ਹੁਣ ਆਪਾਂ ਨੇ 84 ਦਾ ਜੋ ਇਤਿਹਾਸ ਪਹਿਲਾਂ ਸਰਵਣ ਕੀਤਾ ਸੀ। 1 ਜੂਨ ਤੋਂ ਲੈ ਕੇ 6 ਜੂਨ ਦੇ ਦਰਮਿਆਨ ਇਹ ਇਤਿਹਾਸ ਆਪਾਂ ਨੇ ਸਰਵਣ ਕੀਤਾ, ਜਿਹਦੇ ਵਿੱਚ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪਣੇ ਪੰਜਾਬ ਦੇ ਹੱਕਾਂ ਦੇ ਲਈ, ਖਾਲਸੇ ਪੰਥ ਦੇ ਹੱਕਾਂ ਦੇ ਲਈ, ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਦੇ ਲਈ ਉੱਥੇ ਭਾਰਤੀ ਫੌਜ ਨੇ ਉਹਨਾਂ ਨੂੰ ਤੋਪਾਂ ਦੇ ਨਾਲ, ਗੋਲੀਆਂ ਦੇ ਨਾਲ ਸ਼ਹੀਦ ਕੀਤਾ। ਉਹਨਾਂ ਦੇ ਨਾਲ ਅਨੇਕਾਂ ਸਿੰਘ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਹੋਣੀ, ਇਹ ਸਿੰਘ ਸ਼ਹੀਦ ਹੋਏ। ਔਰ ਫਿਰ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ, ਇਹ ਸਿੰਘ ਸ਼ਹੀਦ ਹੋਏ। ਹਰਜਿੰਦਰ ਸਿੰਘ ਸੁੱਖਾ, ਭਾਈ ਸੁਖਦੇਵ ਸਿੰਘ ਸੁੱਖਾ ਤੇ ਹਰਜਿੰਦਰ ਸਿੰਘ ਜਿੰਦਾ, ਇਹ ਸਿੰਘ ਸ਼ਹੀਦ ਹੋਏ। ਸੋ ਸਾਧ ਸੰਗਤ ਜੀਓ, ਇਸ ਤਰ੍ਹਾਂ ਭਾਰਤ ਦੇਸ਼ ਦੇ ਵਿੱਚ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ 2% ਦੇ ਕਰੀਬ ਹੈ ਤੇ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ 90% ਨੇ। ਸੋ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਜਿਵੇਂ ਕਿ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਵੀ ਸਭ ਨਾਲੋਂ ਵੱਧ ਸ਼ਹੀਦੀਆਂ ਦਿੱਤੀਆਂ ਨੇ, ਜਿਵੇਂ ਕਿ ਟੋਟਲ ਕੁੱਲ 121 ਫਾਂਸੀਆਂ ਉੱਤੇ ਚੜ੍ਹੇ, ਜਿਨ੍ਹਾਂ ਦੇ ਵਿੱਚ 93 ਸਿੱਖ ਸਨ। ਜਲਿਆਂ ਵਾਲੇ ਬਾਗ ਦੇ ਵਿੱਚ 1326 ਦੇ ਕਰੀਬ ਟੋਟਲ ਸੰਖਿਆ ਸੀ ਉਹਨਾਂ ਲੋਕਾਂ ਦੀ, 793 ਸਿੱਖ ਸਨ। ਉਮਰ ਕੈਦ ਭੋਗਣ ਵਾਲਿਆਂ ਦੇ ਵਿੱਚ 2646 ਸਾਰੇ ਜਾਣੇ ਸਨ, 2147 ਸਿੱਖ ਸਨ। ਬਜਬਜ ਘਾਟ ਉੱਤੇ ਜਦੋਂ ਬਾਬਾ ਗੁਰਦਿੱਤ ਸਿੰਘ ਜੀ ਨੇ ਗੁਰੂ ਨਾਨਕ ਜਹਾਜ਼ ਤਿਆਰ ਕੀਤਾ ਕੈਨੇਡਾ ਜਾਣ ਵਾਸਤੇ, ਉਹਦੇ ਵਿੱਚ 113 ਯਾਤਰੂ ਸਨ ਸਾਰੇ ਤੇ 67 ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਅਕਾਲੀ ਲਹਿਰ ਦੇ ਵਿੱਚ 500 ਦੇ ਕਰੀਬ ਸਾਰੇ ਦੇ ਸਾਰੇ ਸਿੱਖ ਸਨ ਸ਼ਹੀਦ ਹੋਏ। ਇਸ ਤਰ੍ਹਾਂ ਸਾਧ ਸੰਗਤ ਜੀਓ, ਸਿੰਘਾਂ ਦਾ ਜੋ ਇਤਿਹਾਸ ਹੈ, ਸਿੱਖਾਂ ਦਾ ਜੋ ਇਤਿਹਾਸ ਹੈ, ਉਹ ਸ਼ਹੀਦੀਆਂ ਦੇ ਨਾਲ ਭਰਿਆ ਪਿਆ ਹੈ। ਇਹ ਜੋ ਗੁੜ੍ਹਤੀ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੋਂ ਮਿਲੀ ਹੈ। ਇਹ ਤਾਂ ਆਪਾਂ ਨੇ ਚੋਣਵੇਂ ਸ਼ਹੀਦਾਂ ਦੀ ਗੱਲ ਕੀਤੀ ਹੈ, ਸ਼ਹੀਦਾਂ ਦੀ ਸੰਖਿਆ ਤਾਂ ਬਹੁਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਤੋਰਿਆ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਮਹਾਰਾਜ, ਮੇਰੀ ਮਦਦ ਕਿਸ ਤਰ੍ਹਾਂ ਹੋਵੇਗੀ? ਇੱਕ ਪਾਸੇ ਬੜੀ ਵੱਡੀ ਫੌਜ ਹੈ ਜਿਨ੍ਹਾਂ ਦੀ ਤਾਕਤ ਅਸੀਮਤ ਹੈ, ਆਪਣੇ ਕੋਲੇ ਸੀਮਤ ਸਾਧਨ ਹਨ। ਤਾਂ ਮਹਾਰਾਜ ਨੇ ਕਿਹਾ ਕਿ ਤੁਹਾਨੂੰ ਜਿਹੜੀਆਂ ਗੁਪਤ ਫੌਜਾਂ ਨੇ, ਸ਼ਹੀਦੀ ਫੌਜਾਂ ਨੇ, ਉਹ ਮਦਦ ਕਰਨਗੀਆਂ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਸ਼ਹੀਦੀ ਫੌਜਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸਹਾਇਤਾ ਕੀਤੀ। ਔਰ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਹਾਜ਼ਰ ਨਾਜ਼ਰ ਸਤਿਗੁਰੂ ਜੀ ਆਪਣੇ ਸਿੰਘਾਂ ਦੀ ਸਦਾ ਹੀ ਪੈਜ ਰੱਖਦੇ ਨੇ, ਆਪਣਾ ਬਿਰਦ ਪਾਲਦੇ ਨੇ ਮਹਾਰਾਜ। ਸੋ ਇਸ ਤਰ੍ਹਾਂ ਆਪਣੇ ਸਿੰਘਾਂ ਦਾ ਜੋ ਇਹ ਇਤਿਹਾਸ ਹੈ, ਇਹ ਬੜਾ ਵੱਡਾ ਹੈ। ਸਿੱਖ ਦਾ ਜੋ ਇਤਿਹਾਸ, ਸਿੱਖੀ ਧਰਮ ਦਾ ਇਤਿਹਾਸ ਹੈ, ਸ਼ਹੀਦੀਆਂ ਦੇ ਨਾਲ ਭਰਿਆ ਪਿਆ ਹੈ ਸਾਧ ਸੰਗਤ ਜੀਓ।